A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਬਹੁਤ ਹੀ ਵਧੀਆ ਚੀਜ਼ ਦਿਖਾਉਣ ਜਾ ਰਹੇ ਹਾਂ। ਇਹ ਜੋ ਤੁਸੀਂ ਪਿੱਛੇ ਦੇਖ ਵੀ ਸਕਦੇ ਹੋ, ਜੋ ਦੁਕਾਨ ਹੈ ਪਹਿਨਾਵਾ। ਸੋ ਪਹਿਨਾਵਾ ਇਹਨਾਂ ਦੀ ਸ਼ਾਪ ਦਾ ਨਾਮ ਹੈ ਤੇ ਇੱਥੇ ਰੈਡੀਮੇਡ ਕੱਪੜੇ ਮਿਲਦੇ ਨੇ। ਉਹ ਆਪਾਂ ਅੰਦਰ ਚੱਲਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਹਾਂਜੀ ਸੂਦ ਸਾਹਿਬ, ਨਮਸਕਾਰ ਜੀ, ਹੋਰ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਐਨ ਕਿਰਪਾ ਤੁਹਾਡੀ।
ਸੋ ਵਾਹ ਜੀ ਵਾਹ। ਸੋ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਇਸ ਨਵੀਂ ਸ਼ਾਪ ਦੀਆਂ ਜੀ।
Thank you ਜੀ, thank you, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
ਹਾਂਜੀ, ਸੋ ਭਾਬੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਜੀ।
ਤੇ ਤੁਹਾਡੀ ਸ਼ਾਪ ਦੀ ਆਪਾਂ ਨੇ ਵੀਡੀਓ ਬਣਾਉਣੀ ਹੈ, ਜੋ ਤੁਹਾਡੇ ਕੋਲ ਵੈਰਾਈਟੀ ਹੈ, ਕੀ ਕੀ ਹੈ, ਕਿਹੜੇ ਕਿਹੜੇ ਮਤਲਬ ਕਿ ਤੁਸੀਂ ਰੈਡੀਮੇਡ ਕੱਪੜੇ ਜੋ ਵੀ ਰੱਖੇ ਹੋਏ ਆ। ਸੋ ਜਰਾ ਸਾਡੇ ਨਾਲ ਇੱਕ ਬੰਦਾ ਦਵੋ ਤੇ ਜੋ ਸਾਨੂੰ ਦੱਸ ਸਕੇ।
ਬਿਲਕੁਲ ਬਿਲਕੁਲ ਜੀ, ਵਧੀਆ ਬੰਦਾ ਦਊਂਗਾ ਤੁਹਾਨੂੰ, ਨਾਲ ਦਿਖਾਉਂਗੇ ਵੈਰਾਈਟੀ ਸਾਡੀ ਦੁਕਾਨ ਦੀ ਕੀ ਕੀ ਹੈ, ਲੇਟੈਸਟ ਜਿਹੜੇ ਚੱਲ ਰਹੇ ਆ, ਟੌਪ ਵਗੈਰਾ, ਜੋਗਰ ਵਗੈਰਾ, ਸਿਕਸ ਪਾਕਟ ਜੀਨ ਵਗੈਰਾ, ਅੱਜ ਕੱਲ੍ਹ ਦੇ ਟ੍ਰੈਂਡ ਮੈਂ ਜਿਹੜੀਆਂ ਵੀ ਆਈਟਮਾਂ ਹੋਣਗੀਆਂ ਸਾਰੇ ਤੁਹਾਨੂੰ ਲੇਟੈਸਟ ਦਿਖਾਈ ਜਾਊਂਗੀਆਂ। ਨਵੀਂ ਵੈਰਾਈਟੀ ਜੋ ਵੀ ਹੋਊਗੀ ਸਾਡੀ ਦੁਕਾਨ ਦੀ ਬਿਲਕੁਲ ਅਵੇਲੇਬਲ ਹੋਊਗੀ, ਤੁਹਾਨੂੰ ਦਿਖਾਊਂਗੇ ਪੂਰੀ।
ਜੀ ਠੀਕ ਹੈ, ਚਲੋ ਜੀ ਫਿਰ ਦੇਖਦੇ ਹਾਂ। ਕੀ ਹਾਲ ਹੈ ਜੀ?
ਬਹੁਤ ਵਧੀਆ।
ਹੋਰ ਠੀਕ ਠਾਕ ਹੈ ਜੀ? ਸੋ ਤੁਹਾਡੀ ਦੁਕਾਨ ਤੇ ਪਹੁੰਚੇ ਹਾਂ।
ਹਾਂਜੀ।
ਪਹਿਨਾਵਾ ਜੋ ਸ਼ਾਪ ਦਾ ਨਾਮ ਹੈ, ਮੇਨ ਬਾਜ਼ਾਰ ਕੁਰਾਲੀ ਦੇ ਵਿੱਚ। ਸੋ ਤੁਹਾਡੇ ਕੋਲ ਰੈਡੀਮੇਡ ਜੋ ਰੱਖੀ ਹੋਈ ਹੈ, ਵੈਰਾਈਟੀ ਰੱਖੀ ਹੋਈ ਹੈ ਕੱਪੜੇ, ਕਿਹੜੇ ਕਿਹੜੇ ਕੱਪੜੇ ਹੈ, ਬੱਚਿਆਂ ਦੇ ਵੀ ਹੈ ਤੇ ਹੋਰ ਵੀ ਕਿਹੜੇ
ਸਾਡੇ ਕੋਲ ਜੀ ਸਾਰੀ ਲੇਡੀਜ਼ ਗਰਲਿਸ਼ ਵੈਰਾਈਟੀ ਮਿਲੇਗੀ ਜੀ।
ਜੀ।
ਜੈਂਟਸ ਵੈਰਾਈਟੀ ਮਿਲੇਗੀ।
ਜੀ।
ਸਾਡੇ ਕੋਲ ਇੱਦਾਂ ਦੇ ਕ੍ਰੌਪ ਟੌਪ ਮਿਲ ਜਾਣਗੇ, ਕ੍ਰੌਪ ਟੀ-ਸ਼ਰਟ, ਸਾਰੀ ਤਰ੍ਹਾਂ ਦੀ ਆਈਟਮਾਂ ਆਉਣਗੀਆਂ।
ਓਕੇ।
ਜੋ ਇਸ ਟਾਈਮ ਮਤਲਬ ਕਿ ਟ੍ਰੈਂਡ ਵਿੱਚ ਆਈਟਮ ਹੈ, ਨਿਊ ਟ੍ਰੈਂਡ ਹੈ।
ਜੀ।
ਤੁਹਾਨੂੰ ਸਾਰੇ ਤਰ੍ਹਾਂ ਦੀ ਆਈਟਮ ਮਿਲੇਗੀ।
ਜੀ।
ਬਾਕੀ ਇਹ ਬੰਬੇ ਆਰਟੀਕਲ ਮਿਲਣਗੇ, ਸਾਰੇ ਵਧੀਆ ਟੌਪ ਨੇ ਜੀ।
ਓਕੇ।
ਬੰਬੇ ਆਰਟੀਕਲ ਨੇ। ਇੱਦਾਂ ਨੀਟਿੰਗ ਟੌਪ ਮਿਲ ਜਾਣਗੇ ਤੁਹਾਨੂੰ ਸਾਰੇ ਤਰ੍ਹਾਂ ਦੇ ਜੀ। ਇਹਨਾਂ 'ਚ ਬਹੁਤ ਕਲਰ ਡਿਜ਼ਾਈਨ ਬਹੁਤ ਨੇ ਇਹਨਾਂ 'ਚ।
ਜੀ।
ਠੀਕ ਹੈ ਜੀ। ਬਾਕੀ ਤੁਹਾਨੂੰ t-shirts ਮਿਲਣਗੀਆਂ। ਇੱਦਾਂ ਦੇਖੋ, ਇਹ ਫੈਂਸੀ ਟੌਪ ਮਿਲਣਗੇ ਕ੍ਰੌਪ ਵਿੱਚ। ਇਹ ਵੀ ਨੀਟਿੰਗ 'ਚ ਨਿਊ ਆਰਟੀਕਲ ਆਇਆ ਜੀ।
ਜੀ।
ਬਾਕੀ ਇਸ ਤੋਂ ਇਲਾਵਾ ਸਾਡੇ ਕੋਲ ਜੌਗਰਸ ਹੋਣਗੀਆਂ, ਲੋਅਰ ਮਿਲਣਗੇ।
ਜੀ।
ਹਰ ਤਰ੍ਹਾਂ ਦਾ ਲੋਅਰ ਮਿਲੇਗਾ, ਕਾਟਨ ਦਾ ਲੋਅਰ ਮਿਲ ਜਾਏਗਾ।
ਜੀ।
ਚਾਈਨੀਜ਼ ਲੋਅਰ ਮਿਲ ਜਾਣਗੇ ਇੱਦਾਂ ਦੇ। ਇਹ ਸਾਰੇ ਇਹਨਾਂ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਬਹੁਤ।
ਓਕੇ ਜੀ।
ਬਾਕੀ ਇਸ ਤੋਂ ਇਲਾਵਾ ਜੀ ਇਹ ਆਰਟੀਕਲ ਚੱਲ ਰਹੇ ਨੇ ਜੀ, ਪੈਂਟ ਟਾਈਪ ਜੌਗਰ ਆ ਰਹੀ ਹੈ ਇਹ, ਜਿੱਦਾਂ ਫਾਰਮਲ ਜੌਗਰਸ ਆਉਂਦੀਆਂ ਜੀ।
ਜੀ।
ਕੋਟਰਾਈ ਜੌਗਰ।
ਜੇਬ ਵੀ ਲੱਗੀ ਹੁੰਦੀ ਹੈ ਇਹਨੂੰ?
ਹਾਂਜੀ, ਹਾਂਜੀ ਸਰ, ਇਹ ਪੈਂਟ ਦੀ ਤਰ੍ਹਾਂ ਹੀ ਲੱਗੇਗੀ ਜੀ ਪਾਈ ਹੋਈ।
ਅੱਛਾ ਜੀ।
ਮਤਲਬ ਕਿ ਵਧੀਆ ਪੈਂਟ ਦੀ ਤਰ੍ਹਾਂ ਕੰਫਰਟੇਬਲ ਸਟ੍ਰੈਚੇਬਲ ਕੱਪੜਾ ਹੋਏਗਾ।
ਜੀ।
ਬਾਕੀ ਇੱਦਾਂ ਕੋਟਰਾਈਜ਼ ਦੀਆਂ ਜੌਗਰ ਮਿਲਣਗੀਆਂ, ਸਿਕਸ ਪਾਕਟ, ਇਹਨਾਂ 'ਚ ਵਿਦਆਊਟ ਸਿਕਸ ਪਾਕਟ ਵੀ ਮਿਲ ਜਾਣਗੀਆਂ ਸਰ। ਹਰ ਤਰ੍ਹਾਂ ਦੀ ਮਿਲੂਗੀ।
ਜੀ।
ਇੱਧਰ ਦੇਖੋ, ਇਹ ਵੀ ਸਾਰੀ ਜੌਗਰਸ ਦੀ ਵੈਰਾਈਟੀ ਹੈ ਜੀ। ਇਹ ਵੀ ਫਾਰਮਲ ਕੱਪੜਾ ਹੈ, ਲਾਈਕਰਾ ਕੱਪੜੇ 'ਚ ਹੈ ਜੀ।
ਓਕੇ ਜੀ।
ਵਿਦ ਪਾਕਟ, ਵਿਦਆਊਟ ਪਾਕਟ, ਹਰ ਤਰ੍ਹਾਂ ਦੀ ਮਿਲੇਗੀ।
ਠੀਕ ਹੈ ਜੀ।
ਬਾਕੀ ਇਹ ਚੀਜ਼ ਹੈ ਜੀ, ਇਹ ਦੇਖੋ, ਇਹ ਲੋਅਰ ਜੌਗਰ ਆ ਗਈ। ਇਹ NS ਦੇ ਕੱਪੜੇ 'ਚ ਹੈ, ਇਹਨੂੰ NS ਦਾ ਕੱਪੜਾ ਗਰਮੀ 'ਚ ਪਾਉਣ ਵਾਸਤੇ ਹੈ ਜੀ ਇਹ।
ਇਹ ਗਰਮੀ 'ਚ ਵੀ ਪਾ ਹੋ ਜਾਂਦਾ ਜੀ? ਓਕੇ ਜੀ।
ਬਹੁਤ ਵਧੀਆ ਕੱਪੜਾ, ਇਹਨਾਂ ਦੇ ਕਲਰ ਵਗੈਰਾ ਨਹੀਂ ਖਰਾਬ ਹੁੰਦੇ ਜੀ।
ਜੀ।
ਕੱਪੜਾ ਚੱਲਣੇ ਵਾਲਾ ਹੋਏਗਾ ਜੀ। ਬਾਕੀ ਇੱਦਾਂ ਮਿੱਡੀਆਂ ਮਿਲ ਜਾਣਗੀਆਂ ਜੀ ਸਰ, ਇਹਨਾਂ 'ਚ ਵੈਰਾਈਟੀ ਤੁਹਾਨੂੰ ਬਹੁਤ ਮਿਲੇਗੀ।
ਜੀ, ਵਾਹ ਜੀ ਵਾਹ।
ਇਹਨਾਂ 'ਚ ਇੱਦਾਂ, ਇਹਨਾਂ 'ਚ ਹੋਰ ਵਧੀਆ ਜਿੱਦਾਂ ਸ਼ਰੱਗ ਮਿੱਡੀ ਆਉਂਦੀ ਹੈ, ਉੱਪਰ ਸ਼ਲੱਗ ਨਾਲ ਆਉਂਦੀ ਹੈ ਜੀ ਇਹ ਵਾਲੀ, ਉੱਪਰ ਜੈਕਟ ਸਟਾਈਲ ਆਉਂਦਾ ਹੈ।
ਜੀ।
ਇੱਦਾਂ ਦੀਆਂ ਆਈਟਮਾਂ ਮਿਲਣਗੀਆਂ। ਇਹਨਾਂ 'ਚ ਤੁਹਾਨੂੰ ਕਲਰ ਡਿਜ਼ਾਈਨ ਹੋਰ ਮਿਲ ਜਾਣਗੇ ਬਹੁਤ।
ਜੀ। ਇਹ 'ਚ ਕੋਈ ਸਾਈਜ਼ ਵੀ ਹੁੰਦੇ ਆ?
ਸਾਈਜ਼ ਸਾਰੇ ਮਿਲਣਗੇ ਜੀ, ਅਵੇਲੇਬਲ ਹੈ ਸਾਈਜ਼ ਸਾਡੇ ਕੋਲ, XXL, M, L XL, XXL।
ਜੀ, ਜੀ।
ਸਾਰੇ ਮਿਲਣਗੇ ਜੀ। ਬਾਕੀ ਸਰ ਇੱਦਾਂ ਦੇ ਕਾਟਨ ਦੇ ਕੁਰਤੇ ਨੇ, ਲੌਂਗ ਕੁਰਤੇ।
ਜੀ।
ਜਿੱਦਾਂ ਹੁਣ ਗਰਮੀ ਆ ਰਹੀ ਹੈ ਜੀ, ਇਹ ਗਰਮੀ 'ਚ ਪਾਉਣ ਵਾਲੇ ਕੱਪੜੇ ਆ ਸਾਰੇ।
ਜੀ।
ਪਿਓਰ ਕਾਟਨ ਦੇ ਕੱਪੜੇ। ਇਹਨਾਂ 'ਚ ਕਲਰ, ਪ੍ਰਿੰਟ, ਡਿਜ਼ਾਈਨ, ਤੁਹਾਨੂੰ ਹਰ ਤਰ੍ਹਾਂ ਦੇ ਡਿਜ਼ਾਈਨ, ਕਲਰ ਮਿਲ ਜਾਣਗੇ। ਬਾਕੀ ਜੀ ਲੇਡੀਜ਼ ਜੀਨ ਮਿਲ ਜੇਗੀ ਜੀ। ਲੇਡੀਜ਼ ਜੀਨ ਦੀ ਸਾਡੇ ਕੋਲ ਬਹੁਤ ਵੈਰਾਈਟੀ ਹੈ।
ਜੀ।
ਗਰਲਿਸ਼ ਜੀਨਸ, ਜੌਗਰਾਂ, ਸਿਕਸ ਪਾਕਟ ਜੀਨਸ, ਹਰ ਤਰ੍ਹਾਂ ਦੀ ਜੀਨਸ ਮਿਲੇਗੀ।
ਓਕੇ ਜੀ, ਸੋ ਖੋਲ੍ਹ ਕੇ ਦਿਖਾਓਗੇ ਕੋਈ?
ਹਾਂਜੀ ਸਰ, ਇੱਦਾਂ ਇਹ ਹੈ ਜੀ, ਸਟ੍ਰੇਟ ਫਿਟ ਲਾਈਕਰਾ ਕੱਪੜੇ 'ਚ ਹੈ ਜੀ ਇਹ, ਸਟ੍ਰੈਚੇਬਲ ਕੱਪੜੇ 'ਚ। ਇਸ ਤੋਂ ਇਲਾਵਾ ਜੀ ਪਾਕਟ ਪੈਂਟਾਂ ਚੱਲਦੀਆਂ ਨੇ ਜੀ ਜੀਨਸ 'ਚ।
ਅੱਛਾ ਜੀ।
ਇਹਨਾਂ 'ਚ ਕਾਫੀ ਕਲਰ ਡਿਜ਼ਾਈਨ ਨੇ, ਇਹਨਾਂ ਤੁਹਾਨੂੰ ਕਲਰ ਡਿਜ਼ਾਈਨ ਬਹੁਤ।
ਕਿੰਨੀਆਂ ਜੇਬਾਂ ਜੀ?
ਇਹ ਸਿਕਸ ਪਾਕਟ ਹੈ ਸਰ।
ਛੇ ਜੇਬਾਂ, ਵਾਹ ਜੀ ਵਾਹ।
ਇਹ ਵੀ ਲੇਡੀਜ਼ ਹੈ ਜੀ?
ਹਾਂਜੀ, ਇਹ ਸਾਰੀ ਲੇਡੀਜ਼ ਵੈਰਾਈਟੀ ਹੈ।
ਸਾਰੇ ਲੇਡੀਜ਼ ਹੈ ਜੀ।
ਹਾਂਜੀ, ਇਹ ਆਉਂਦੀ ਹੈ ਜੀ ਫਾਰਮਲ। ਇਹਦੇ ਵਿੱਚ ਤੁਹਾਨੂੰ ਜੈਗਿੰਗ ਮਿਲ ਜੇਗੀ, ਨੈਰੋ ਜੈਗਿੰਗ ਮਿਲ ਜੇਗੀ।
ਜੀ।
ਸਟ੍ਰੇਟ ਜੈਗਿੰਗ ਮਿਲ ਜੇਗੀ, ਹਰ ਤਰ੍ਹਾਂ ਦੀ ਮਿਲੇਗੀ। ਬੂਟ ਕੱਟ ਵੀ ਮਿਲ ਜੇਗੀ ਇਸ 'ਚ।
ਜੀ।
ਜਿਹੜੀ ਬੂਟ ਕੱਟ ਚੱਲਦੀ ਹੈ, ਉਹ ਵੀ ਮਿਲ ਜੇਗੀ ਇਸ ਕੱਪੜੇ 'ਚ। ਫਾਰਮਲ ਕੱਪੜਾ ਹੈ, ਸਟ੍ਰੈਚੇਬਲ ਕੱਪੜਾ ਹੈ ਗਰਮੀਆਂ 'ਚ ਪਾਉਣ ਲਈ। ਬਾਕੀ ਸਰ, ਇਸ ਤੋਂ ਅੱਗੇ ਤੁਹਾਨੂੰ ਸਾਡੇ ਕੋਲ ਮਿਲੂਗੇ, ਪਾਰਟੀ ਵੀਅਰ ਸੂਟ ਮਿਲ ਜਾਣਗੇ ਜੀ, ਪਾਰਟੀ ਵੀਅਰ ਡਰੈਸਾਂ।
ਜੀ।
ਇਹ ਲਹਿੰਗਾ ਸਟਾਈਲ ਹੈ ਜੀ, ਲੌਂਗ ਸ਼ਰੱਗ ਦੇ ਨਾਲ। ਇਹਨਾਂ 'ਚ ਤੁਹਾਨੂੰ ਹਰ ਤਰ੍ਹਾਂ ਦੇ ਮਿਲਣਗੇ, ਸ਼ਾਰਟ ਮਿਲ ਜਾਏਗਾ ਲਹਿੰਗਾ, ਸ਼ਰਾਰਾ ਸੂਟ ਮਿਲ ਜਾਏਗਾ। ਜੀ। ਹਰ ਤਰ੍ਹਾਂ ਦੀ ਆਈਟਮ ਮਿਲੇਗੀ ਇਹਨਾਂ 'ਚ। ਇਹ ਦੇਖੋ, ਪਾਰਟੀ ਵੀਅਰ ਸੂਟ ਹੈ ਜੀ, ਪੂਰਾ ਹੈਵੀ ਸੂਟ, ਪੂਰੇ ਪਾਰਟੀ ਵੀਅਰ।
ਇਹ ਬਿਲਕੁਲ ਹੈਵੀ ਹੈ, ਹੈਵੀ ਚ ਆ ਜਾਂਦਾ ਜੀ।
ਮੈਰਿਜ ਫੰਕਸ਼ਨ ਤੇ ਤੁਸੀਂ ਕਿਤੇ ਪਾਣਾ ਹੈ ਜੀ, ਪਾਰਟੀ ਵੀਅਰ ਸੂਟ ਹੈ।
ਜੀ।
ਇਹਨਾਂ 'ਚ ਵੀ ਤੁਹਾਨੂੰ ਬਹੁਤ ਵੈਰਾਈਟੀ ਮਿਲ ਜੇਗੀ ਸਰ।
ਜਿੱਦਾਂ ਦੇ ਵੀ ਕਲਰ।
ਕਲਰ ਵਗੈਰਾ ਬਹੁਤ ਤਰ੍ਹਾਂ ਦੇ ਮਿਲ ਜਾਣਗੇ।
ਓਕੇ ਜੀ।
ਇਹ ਤੁਸੀਂ ਦੇਖ ਸਕਦੇ ਹੋ ਜੀ, ਲੌਂਗ ਲਹਿੰਗਾ ਹੈ ਜੀ, ਲੌਂਗ ਸ਼ਰੱਗ ਦੇ ਨਾਲ, ਕੁਰਤੀ ਦੇ ਨਾਲ। ਮੈਂ ਇਦਾਂ ਦੀ ਤੁਹਾਨੂੰ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ ਇਹਦੇ 'ਚ। ਲਹਿੰਗੇ ਮਿਲਣਗੇ, ਸ਼ਰਾਰਾ ਸੂਟ ਮਿਲ ਜਾਣਗੇ, ਬਾਕੀ ਤੁਹਾਨੂੰ ਵੈਸਟਰਨ ਡਰੈਸਾਂ ਮਿਲ ਜਾਣਗੀਆਂ, ਹਰ ਤਰ੍ਹਾਂ ਦੀ ਆਈਟਮ ਮਿਲੇਗੀ ਜੀ। ਗਰਲਿਸ਼ ਲੁੱਕ ਵੀ ਮਿਲੇਗੀ, ਲੇਡੀਜ਼ ਲੁੱਕ ਵੀ ਮਿਲੇਗੀ, ਹਰ ਤਰ੍ਹਾਂ ਦੀ ਚੀਜ਼ ਮਿਲੇਗੀ। ਔਰ ਇਹਨਾਂ ਦੇ ਕੱਪੜੇ ਦੀ ਵੀ ਜ਼ਿੰਮੇਵਾਰੀ ਹੋਏਗੀ, ਕੋਈ ਕੰਪਲੇਂਟ ਵਾਲੀ ਚੀਜ਼ ਨਹੀਂ ਹੋਏਗੀ ਜੀ। ਇਸ ਤੋਂ ਇਲਾਵਾ ਸਰ, ਸਾਡੇ ਕੋਲ ਕਾਟਨ ਦੇ ਸੂਟ ਦੀ ਕਲੈਕਸ਼ਨ ਬਹੁਤ ਹੈ। ਇਹ ਕਾਟਨ ਦੇ ਸੂਟ ਨੇ ਜੀ, ਪਿਓਰ ਕਾਟਨ ਚ ਹੈ ਜੀ ਇਹ। ਕੁਰਤੀ ਲੌਂਗ ਹੈ, ਦੇਖੋ ਕੁਰਤੀ ਦੇਖੋ ਇਹਦੀ, ਪ੍ਰਿੰਟਡ, ਆਲ ਓਵਰ ਪ੍ਰਿੰਟਡ ਹੈ ਜੀ।
ਜੀ।
ਸਟ੍ਰੈਚੇਬਲ ਇਹਨਾਂ ਦੇ ਨਾਲ ਪਲਾਜ਼ੋ ਨੇ ਜੀ, ਸਟ੍ਰੈਚੇਬਲ ਕੱਪੜੇ 'ਚ ਹਰ ਤਰ੍ਹਾਂ ਦੀ ਆਈਟਮ ਹੈ ਇਹਨਾਂ 'ਚ। ਪ੍ਰਿੰਟਡ ਮਿਲ ਜਾਣਗੇ, ਪਲੇਨ ਮਿਲ ਜਾਣਗੇ ਤੁਹਾਨੂੰ, ਨਾਲ ਦੁਪੱਟੇ ਹੋਣਗੇ ਜੀ, ਪੂਰਾ ਕੰਪਲੀਟ ਸੈੱਟ ਹੋਏਗਾ। ਇਹ ਕਲਰ ਤੁਸੀਂ ਦੇਖ ਸਕਦੇ ਹੋ, ਇਹਨਾਂ 'ਚ ਕਲਰ ਵਗੈਰਾ ਲੱਗੇ ਹੋਏ ਨੇ ਜੀ, ਪ੍ਰਿੰਟ ਲੱਗੇ ਹੋਏ ਨੇ, ਬਹੁਤ ਤਰ੍ਹਾਂ ਦੇ ਕਲਰ ਪ੍ਰਿੰਟ ਨੇ ਇਹਦੇ 'ਚ।
ਕਢਾਈ ਵੀ ਕੱਢੀ ਹੋਈ ਹੈ?
ਹਾਂਜੀ, ਹਾਂਜੀ ਸਰ, ਕਢਾਈ ਵਾਲੇ ਮਿਲ ਜੂਗੇ, ਵਿਦਆਊਟ ਕਢਾਈ ਵਾਲੇ ਮਿਲ ਜੂਗੇ। ਦੇਖੋ, ਆਹ ਦੇਖੋ, ਪ੍ਰਿੰਟਡ ਜਿੱਦਾਂ ਇਹ ਹੈ, ਪ੍ਰਿੰਟਡ ਆ ਗਿਆ ਜੀ, ਇਹ ਕਢਾਈ 'ਚ ਆ ਗਿਆ ਜੀ। ਇਹਨਾਂ 'ਚ ਇੱਦਾਂ ਚਿਕਨਕਾਰੀ 'ਚ ਮਿਲ ਜਾਣਗੇ ਤੁਹਾਨੂੰ, ਥ੍ਰੈਡ ਵਰਕ। ਬਾਕੀ ਤੁਹਾਨੂੰ ਕੁਰਤੇ ਮਿਲ ਜਾਣਗੇ ਜੀ ਕਾਟਨ ਦੇ, ਵਧੀਆ ਕੁਰਤੇ ਮਿਲ ਜਾਣਗੇ, ਪਾਰਟੀ ਵੇਅਰ ਵੀ ਮਿਲ ਜਾਣਗੇ। ਇਦਾਂ ਕਾਟਨ ਦੇ ਸਟ੍ਰੈਚੇਬਲ ਕੁਰਤੇ ਨੇ ਜੀ ਇਹ, ਪਿਓਰ ਕਾਟਨ ਵਿੱਚ। ਪ੍ਰਿੰਟਡ ਵੀ ਮਿਲ ਜਾਣਗੇ ਤੁਹਾਨੂੰ, ਪ੍ਰਿੰਟਡ ਆਈਟਮ ਮਿਲ ਜਾਏਗੀ। ਇਹ ਵੀ ਸਟ੍ਰੈਚੇਬਲ ਕੱਪੜੇ 'ਚ ਹੋਣਗੇ। ਇਸ ਤੋਂ ਇਲਾਵਾ ਕਾਟਨ ਦੇ ਕੱਪੜੇ 'ਚ ਵੀ ਮਿਲ ਜਾਣਗੇ ਜੀ। ਸਰ, ਅੱਗੇ ਤੁਹਾਨੂੰ ਕੁਰਤੇ ਦਿਖਾਉਣ ਲੱਗਿਆ ਸੀ ਜੀ ਮੈਂ। ਕੁਰਤੇ ਨੇ ਸਾਡੇ ਕੋਲ ਬਹੁਤ ਵਧੀਆ, ਸਟ੍ਰੈਚੇਬਲ ਕੁਰਤਾ ਇਹ, ਕਢਾਈ ਹੋਈ ਹੋਈ ਹੈ ਜੀ, ਇਸ ਤੇ ਥ੍ਰੈਡ ਵਰਕ ਹੋਏਗਾ। ਐਦਾਂ ਸਟ੍ਰੈਚੇਬਲ 'ਚ ਮਿਲ ਜਾਣਗੇ। ਆਹ ਦੇਖੋ ਆਰਟੀਕਲ ਬਹੁਤ ਪਿਆਰੇ ਤੇ ਕਲਰ ਮਿਲ ਜਾਣਗੇ ਤੁਹਾਨੂੰ ਹੋਰ ਹਰ ਤਰ੍ਹਾਂ ਦੇ। ਬਾਕੀ ਇਸ ਤੋਂ ਇਲਾਵਾ ਕਾਟਨ ਦੇ ਕੁਰਤੇ ਨੇ ਜੀ ਸਾਡੇ ਕੋਲ, ਪ੍ਰਿੰਟਡ ਕਾਟਨ ਦੇ ਕੁਰਤੀਜ਼ ਮਿਲ ਜਾਣਗੀਆਂ।
ਇਹਨਾਂ 'ਚ ਤੁਹਾਨੂੰ ਕਲਰ ਪ੍ਰਿੰਟ ਬਹੁਤ ਤਰ੍ਹਾਂ ਦੇ ਮਿਲਣਗੇ ਜੀ। ਹਰ ਸਾਈਜ਼ ਅਵੇਲੇਬਲ ਹੈ ਇਹਦੇ 'ਚ, M, L, XL ਤੋਂ ਡਬਲ XL। ਇਸ ਤੋਂ ਇਲਾਵਾ ਸਾਡੇ ਕੋਲ ਟ੍ਰਿਪਲ XL, 4XL, 5XL ਤੱਕ ਸਾਡੇ ਕੋਲ ਕੁਰਤੀਆਂ ਨੇ ਜੀ। ਹਰ ਤਰ੍ਹਾਂ ਦੇ ਕਲਰ ਨੇ, ਪ੍ਰਿੰਟ ਨੇ। ਇਹ ਉੱਪਰ ਆ ਗਏ ਜੀ ਹੁਣ ਆਪਾਂ, ਸਾਡਾ ਜੈਂਟਸ ਕਾਊਂਟਰ ਹੈ ਸਾਰਾ ਇਹ। ਇਹਦੇ ਵਿੱਚ ਤੁਹਾਨੂੰ ਜੈਂਟਸ t-shirts ਮਿਲਣਗੀਆਂ ਜੀ ਹਰ ਤਰ੍ਹਾਂ ਦੀਆਂ। ਦੇਖੋ, ਬੈਕ ਪ੍ਰਿੰਟ ਹੈ ਜੀ, ਬਹੁਤ ਡਿਜ਼ਾਈਨ ਨੇ ਇਹਨਾਂ 'ਚ। ਸਾਰੇ ਤਰ੍ਹਾਂ ਦੇ ਤੁਹਾਨੂੰ ਪ੍ਰਿੰਟ ਮਿਲਣਗੇ ਇਹਨਾਂ 'ਚ, ਬਹੁਤ ਪ੍ਰਿੰਟ ਅਵੇਲੇਬਲ ਨੇ।
ਇੱਕ ਆਹ ਹੋਏਗਾ ਆਪਣੇ ਕੋਲ ਮੂਹਰੇ ਬੈਕ ਪ੍ਰਿੰਟ। ਆਹ t-shirts ਚੱਲਦੀਆਂ ਹੁਣ ਅੱਜ ਕੱਲ੍ਹ ਪੰਜਾਬ, ਜਿਵੇਂ ਅੱਜ ਕੱਲ੍ਹ ਦੇ ਮੁੰਡੇ t-shirts.
Okay, ਤੇ ਜੋ ਨੌਜਵਾਨ ਪਾਉਂਦੇ ਨੇ, ਹੈ ਜੀ?
ਹਾਂਜੀ ਹਾਂਜੀ, ਇਹਦੇ ਵਿੱਚ ਕਈ ਡਿਜ਼ਾਈਨ ਮਿਲ ਜੂਗਾ।
ਓਕੇ, ਇਹ ਖੁੱਲੀਆਂ ਨਹੀਂ ਲੱਗਦੀਆਂ ਜੀ?
ਨਹੀਂ ਨਹੀਂ, ਆਫ ਸ਼ੋਲਡਰ ਹੈ ਜੀ ਇਹ, ਜਿਵੇਂ ਅੱਜ ਕੱਲ੍ਹ ਚੱਲਦੀਆਂ, ਪਾਉਂਦੇ ਆ ਮੁੰਡੇ।
ਓਕੇ।
ਸਾਰੇ ਆਫ ਸ਼ੋਲਡਰ t-shirts। ਬਾਕੀ ਹੋਰ ਇਹਦੇ ਵਿੱਚ ਬਹੁਤ ਵੈਰਾਈਟੀ ਹੈ t-shirts ਮਾ। ਬਾਕੀ ਸਾਰੀਆਂ ਬੈਕ ਪ੍ਰਿੰਟ ਹੈ।
ਆਪਣਾ ਉੱਪਰ ਜੈਂਟਸ ਕਾਊਂਟਰ ਆ ਗਿਆ ਜੀ। ਇਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀਆਂ ਆਈਟਮਾਂ ਮਿਲਣਗੀਆਂ ਜੈਂਟਸ ਦੇ ਅਕੋਰਡਿੰਗ ਜੋ ਚੱਲਦੀਆਂ ਏ। ਬॉयਜ਼ t-shirts ਮਿਲ ਜਾਣਗੀਆਂ ਬੈਕ ਪ੍ਰਿੰਟ ਵਿੱਚ। ਇਹ ਦੇਖੋ ਸਰ, ਕਲੈਕਸ਼ਨ ਆ ਲੱਗੀ ਹੋਈ ਹੈ ਇੱਧਰ। ਇਹ ਵੀ ਤੁਹਾਨੂੰ ਹਰ ਤਰ੍ਹਾਂ ਦੇ ਪ੍ਰਿੰਟ ਮਿਲਣਗੇ ਜੀ। ਕਲਰ ਬਹੁਤ ਨੇ ਇਹਨਾਂ 'ਚ, print, back print, front print, ਜਿੱਦਾਂ ਅੱਜ ਕੱਲ੍ਹ ਟ੍ਰੈਂਡ ਹੈ ਜੀ, ਇੱਦਾਂ ਬੈਕ ਪ੍ਰਿੰਟ ਮਿਲਣਗੇ ਸਰ। ਤੇ ਬੈਕ ਪ੍ਰਿੰਟ ਹੈ ਇਹਦਾ ਟੀ-ਸ਼ਰਟ ਦਾ, ਅੱਗੇ ਵੀ ਸਾਹਮਣੇ ਪ੍ਰਿੰਟ ਹੈ ਤੇ ਕਲਰ ਇਹਦੇ 'ਚ ਅਵੇਲੇਬਲ ਨੇ, ਪੰਜ ਪੰਜ ਛੇ ਛੇ ਕਲਰ ਨੇ ਜੀ ਇੱਕ ਆਰਟੀਕਲ 'ਚ।
ਆਹ ਹੋਣਗੀਆਂ ਸਾਰੀਆਂ ਸਭ ਬੈਕ ਪ੍ਰਿੰਟ ਆਫ ਸ਼ੋਲਡਰ ਟੀ-ਸ਼ਰਟਾਂ ਜਿਵੇਂ ਚੱਲਦੀਆਂ ਅੱਜ ਕੱਲ੍ਹ ਸਾਰੀਆਂ। ਇਹਦੇ ਸਾਰਿਆਂ ਦਾ ਕਲਰ ਹੈਗੇ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕਲਰ ਹੈ ਸਭ ਦੇ ਨਾਲ। ਬਾਕੀ ਇਹ ਹੋ ਜੂਗੀਆਂ ਨਾਰਮਲ t-shirts, ਇਹਦੇ ਵਿੱਚ ਸਭ ਦੇ ਵਿੱਚ ਕਲਰ ਨਾਲ ਹੈ। ਉਹ ਚਾਰ ਚਾਰ ਪੰਜ ਪੰਜ ਕਲਰ ਹਰ ਟੀ-ਸ਼ਰਟ ਦੇ ਨਾਲ ਅਵੇਲੇਬਲ ਹੈ।
ਕਾਲਰ 'ਚ ਮਿਲ ਜਾਣਗੀਆਂ।
t-shirts ਆ ਜਾਂਦੀ ਹੈ।
ਕਾਲਰ ਆਰਟੀਕਲ ਮਿਲ ਜਾਣਗੇ ਬਹੁਤ ਇਹਦੇ 'ਚ ਕਾਲਰ 'ਚ ਡਿਜ਼ਾਈਨਿੰਗ ਸਰ।
ਆਹ ਹੋਗੀ। ਬਾਕੀ ਜਿੱਪਰ ਡਿਜ਼ਾਈਨ ਹੋਗਾ, ਪਿਓਰ ਗਰੰਟੀ ਵਾਲਾ ਮਾਲ ਹੋਗਾ। ਐਨ ਅੱਜ ਕੱਲ੍ਹ ਆ ਨੀਟਿੰਗ ਚੱਲਦੀ ਹੈ, ਫੁੱਲ ਸਟ੍ਰੈਚੇਬਲ ਹੋਣਗੀਆਂ ਸਾਰੀਆਂ ਇਹ। ਇਹਦੇ ਸਾਰਿਆਂ ਵਿੱਚ ਚਾਰ ਚਾਰ ਪੰਜ ਪੰਜ ਕਲਰ ਹੈ ਨਾਲ ਨਾਲ। ਬਾਕੀ ਇਹ ਮੈਟੀ ਚ ਹੈ, ਇਹਦੇ ਵਿੱਚ ਸਭ ਦੇ ਵਿੱਚ ਕਲਰ ਹੈ ਨਾਲ ਨਾਲ। ਅੱਗੇ ਥੋੜੀ ਆ ਜਾਂਦੀ ਹੈ ਫੈਂਸੀ, ਥੋੜੀ ਪ੍ਰਿੰਟਡ ਵਧੀਆ ਚ, ਜਿਵੇਂ ਅੱਜ ਕੱਲ੍ਹ ਚੱਲਦੀ ਹੈ ਆਲ ਓਵਰ ਪ੍ਰਿੰਟ ਡਿਓਰ।
ਇਹਦੇ ਵਿੱਚ ਵੀ ਤੁਹਾਨੂੰ ਕਲਰ ਡਿਜ਼ਾਈਨ ਮਿਲ ਜਾਣੇ ਆ।
ਇਹਦੇ ਵਿੱਚ ਵੀ ਕਲਰ ਹੈ, ਇਹ ਜਿਵੇਂ red colour, green colour.
ਬਾਈ ਕੋਲ ਡਿਜ਼ਾਈਨ ਆ ਪਰਾਡਾ ਪ੍ਰਿੰਟਡ 'ਚ, ਇਹ ਫੁੱਲ ਓਵਰ ਪ੍ਰਿੰਟਡ t-shirts ਹੈ ਪਰਾਡਾ 'ਚ। ਹਰ ਟੀ-ਸ਼ਰਟ ਦੇ ਨਾਲ ਚਾਰ ਚਾਰ ਕਲਰ ਨਾਲ ਹੋਣਗੇ। ਕੋਈ ਗਰੰਟੀ ਹੈ ਟੀ-ਸ਼ਰਟ ਦੀ, ਕੋਈ ਕੱਪੜਾ ਨਹੀਂ ਖਰਾਬ ਹੋਊਗਾ, ਜ਼ਿੰਮੇਵਾਰੀ ਹੈ ਸਾਰੀ ਵੀ ਜਿਵੇਂ ਕੋਈ ਖਰਾਬ ਹੁੰਦਾ ਤਾਂ ਆਪਾਂ ਬੈਠੇ ਆ, ਸਾਰੀ ਰਿਟਰਨਿੰਗ ਹੈ। ਬਾਕੀ ਇਹ ਚੀਜ਼ਾਂ ਚੱਲਦੀਆਂ ਅੱਜ ਕੱਲ੍ਹ ਗੁੱਚੀ 'ਚ, ਪੂਰਾ ਸਟ੍ਰੈਚੇਬਲ ਕੱਪੜਾ ਹੋਊਗਾ, ਇਹਦੇ ਵਿੱਚ ਸਾਰੇ ਕਲਰ ਹੈ, ਇਹਦੇ ਵਿੱਚ ਵੀ ਕਲਰ ਹੈ ਕਾਫੀ। ਆ ਲਓ। ਬਾਕੀ ਲੋਅਰ ਆ ਜਾਂਦੀ ਹੈ ਜੀ ਆਪਣੇ ਕੋਲ ਵਧੀਆ ਚ ਫਿਰ NS ਚ।
ਆ ਦੇਖੋ ਸਰ, ਜੈਂਟਸ ਲੋਅਰਾਂ ਨੇ ਜੀ, ਸਾਰੀ ਡਿਜ਼ਾਈਨਰ ਪੀਸ ਹੋਣਗੇ ਜੀ।
ਜੈਂਟਸ ਲੋਅਰਾਂ।
ਕੱਪੜਾ ਵਧੀਆ ਹੋਏਗਾ ਇਹਨਾਂ ਦਾ ਜੀ, ਕੱਪੜੇ ਦੀ ਕੋਈ ਕੰਪਲੇਂਟ ਨਹੀਂ ਆਏਗੀ। ਆਹ ਦੇਖੋ, ਬਹੁਤ ਆਰਟੀਕਲ ਨੇ ਜੀ ਸਾਡੇ ਕੋਲ ਲੋਅਰਾਂ ਦੇ ਵੀ, ਕਲਰ ਅਵੇਲੇਬਲ ਨੇ ਸਭ 'ਚ, ਡਿਜ਼ਾਈਨਿੰਗ 'ਚ ਇਹਨਾਂ ਸਭ 'ਚ ਤੁਹਾਨੂੰ ਕਲਰ ਮਿਲਣਗੇ।
ਇਹ ਅੱਜ ਕੱਲ੍ਹ ਚੱਲਦੀ ਹੈ ਪ੍ਰਿੰਟਿੰਗ ਲੋਅਰ, ਇਹਦੇ ਵਿੱਚ ਦੋ ਦੋ ਤਿੰਨ ਤਿੰਨ ਕਲਰ ਹਰ ਲੋਅਰ ਦੇ ਨਾਲ ਅਵੇਲੇਬਲ ਹੈ। ਪੱਟੀ ਵਾਲੀ ਚ ਆ ਜਾਂਦੀ ਹੈ ਸਾਈਡ ਐਡੀਡਾਸ, ਇਹਦੇ ਵਿੱਚ ਵੀ ਚਾਰ ਚਾਰ ਕਲਰ ਹੈ ਸਭ ਦੇ ਨਾਲ। ਇੱਕ ਆਹ ਡਿਜ਼ਾਈਨ ਇਹਦੇ ਵਿੱਚ, ਇੱਕ ਆਹ ਹੈ ਜੋਰਡਨ ਚ। ਬਾਕੀ ਹੋਰ ਲੋਅਰਾਂ ਦੀ ਬਹੁਤ ਵੈਰਾਈਟੀ ਹੈ, ਜਿੱਦਾਂ ਵੀ ਆ ਕਾਰਗੋ ਚੱਲਦੀਆਂ ਅੱਜ ਕੱਲ੍ਹ, ਜੋਗਰਸ ਟਾਈਪ ਲੋਅਰ ਬॉयਜ਼ ਦੀ, ਇਹ ਸਾਰੀ ਜੋਗਰ ਹੈ। ਇਹਦੇ ਵਿੱਚ ਸਟ੍ਰੇਟ ਲੈਣੀ ਆ, ਸਟ੍ਰੇਟ ਵੀ ਹੈਗੀ ਆਪਣੇ ਕੋਲ। ਜਿਵੇਂ ਆ ਚੱਲਦੀਆਂ ਸਟ੍ਰੇਟ ਲੋਅਰਾਂ, 4 ਪਾਕਟ ਲੋਅਰ, 6 ਪਾਕਟ ਲੋਅਰ, ਜਿੱਦਾਂ ਵੀ। ਬਾਕੀ ਅੱਜ ਕੱਲ੍ਹ ਇੱਕ ਆਹ ਡਿਜ਼ਾਈਨ ਚੱਲ ਰਿਹਾ ਬਹੁਤ ਜ਼ਿਆਦਾ ਐਡੀਡਾਸ ਦੇ ਵਿੱਚ, 3 ਬੋਨ, ਨੀਚੇ ਤੋਂ ਬਟਨ ਲੱਗੇ ਹੋਏ ਆ, ਫੁੱਲ ਪ੍ਰਿੰਟਿੰਗ ਹੋਊਗੀ ਇਹਨਾਂ ਦੀ, ਕਢਾਈ ਹੋਊਗੀ ਸਭ ਦੇ, ਨਾ ਖਰਾਬ ਹੋਣਗੇ, ਜਿੱਦਾਂ ਹੈ ਉਵੇਂ ਹੀ ਰਹੋਗੀਆਂ ਬਿਲਕੁਲ। ਜਿਵੇਂ ਅੱਜ ਕੱਲ੍ਹ ਦੇ ਪ੍ਰਿੰਟ ਚੱਲਦੇ ਸ਼ਰਟ ਦੇ, ਆਹ ਸ਼ਰਟਸ ਹੋ ਜੂਗੀਆਂ ਅਵੇਲੇਬਲ ਆਪਣੇ ਕੋਲ, ਪ੍ਰਿੰਟਡ ਸ਼ਰਟਾਂ ਐਵੇਂ ਦੀਆਂ। ਬਾਕੀ ਨਾ ਬਹੁਤ ਚੈੱਕ ਮਿਲ ਜੂਗੇ ਆਪਾਂ ਨੂੰ, ਚੈੱਕ ਵੀ ਹੈ ਸਾਡੇ ਕੋਲ, ਹਰ ਤਰ੍ਹਾਂ ਦੀ ਵੈਰਾਈਟੀ ਹੈ। ਬਾਕੀ ਇਹ ਵਾਸ਼ਿੰਗ ਦੀ ਸ਼ਰਟ ਆਉਂਦੀ ਹੈ ਪਲੇਨ ਚ, ਇਹਦੇ ਵਿੱਚ ਚਾਰ ਚਾਰ ਪੰਜ ਪੰਜ ਕਲਰ ਹੈ ਹਰ ਦੇ। ਆ ਚੱਲਦੀਆਂ ਅੱਜ ਕੱਲ੍ਹ ਡਬਲ ਪਾਕਟ ਸ਼ਰਟ, ਇਹਦੀਆਂ ਡਬਲ ਪਾਕਟ ਹੈ ਜੀ। ਹੁਣ ਇਹ ਚੱਲਦੀਆਂ ਹੈ, ਇਹਨਾਂ ਦੇ ਬਹੁਤ ਪ੍ਰਿੰਟ ਹੈ ਅਲੱਗ-ਅਲੱਗ, ਬਥੇਰੇ ਚੈੱਕ ਹੈ। ਨਾਲੇ ਇੱਕ ਲਾਈਨਿੰਗ ਚੱਲਦੀ ਹੈ ਜੀ, ਲਾਈਨਿੰਗ 'ਚ ਚਾਰ ਕਲਰ ਹੈ, ਪੰਜ ਕਲਰ ਹੈ, ਹਰ ਸ਼ਰਟ ਦੇ ਨਾਲ ਕਲਰ ਹੋਣਗੇ ਸਭ ਦੇ। ਇਹ ਪ੍ਰਿੰਟਿੰਗ ਸ਼ਰਟ ਚੱਲ ਰਹੀ ਹੈ ਹਾਫ ਬਾਜੂ 'ਚ, ਓਵਰ ਸਾਈਜ਼ ਵਧੀਆ 'ਚ ਚੱਲ ਰਹੀਆਂ ਨਾਲ। ਆਹ ਦੇਖੋ, ਫੁੱਲ ਗਰੰਟੀ ਹੋਊਗੀ ਨਾ ਟੀ-ਸ਼ਰਟਾਂ ਦੀ।
ਐਨ ਵਧੀਆ ਕੱਪੜਾ ਹੋਊਗਾ, ਨਾ ਖਰਾਬ ਹੋਊਗਾ, ਨਾ ਜਿਵੇਂ ਉਵੇਂ ਹੀ ਰਹੂਗਾ। ਬਾਕੀ ਇਹਦੇ ਬਹੁਤ ਡਿਜ਼ਾਈਨ ਹੈ ਹੋਰ ਵੀ। ਆ ਲੋ, ਆ ਪ੍ਰਿੰਟਿੰਗ ਚ ਹੈ। Cargo shirts, plain, double pocket cargo। ਇਹਦੇ ਵਿੱਚ ਕਲਰ ਅਵੇਲੇਬਲ ਹੈ, ਸਾਰੇ ਕਲਰ ਅਵੇਲੇਬਲ ਹੈ ਇਹਦੇ ਵਿੱਚ। Plain shirt, formal plain shirt, ਇਹਦੇ ਵਿੱਚ 6-7 ਕਲਰ ਹੋਣਗੇ ਨਾਲ। ਆਹ ਦੇਖੋ, ਆਹ ਡਬਲ ਪਾਕਟ 'ਚ ਹੋਰ ਆਰਟੀਕਲ ਨਾਲ, ਸਾਰਾ ਡਬਲ ਪਾਕਟ ਹੈ, ਥੋੜਾ ਵਧੀਆ ਚ। ਆਹ ਦੇਖੋ, ਸਾਰੀ ਡਬਲ ਪਾਕਟ ਸ਼ਰਟਸ। ਇੱਕ ਆਹ ਚੱਲ ਰਹੀ ਹੈ ਹੁਣ ਬਰਬਰੀ ਅੱਜ ਕੱਲ੍ਹ, ਬਰਬਰੀ ਦੀ ਡਿਜ਼ਾਈਨਿੰਗ। ਫੁੱਲ ਵਾਸ਼ਿੰਗ ਕੱਪੜਾ ਹੋਊਗਾ ਨਾ, ਕਲਰ ਦੀ ਗਾਰੰਟੀ ਫੁੱਲ, ਫੁੱਲ ਸਟ੍ਰੈਚੇਬਲ ਹੈ, ਫੁੱਲ ਕਲਰ ਦੀ ਗਾਰੰਟੀ, ਜਿਵੇਂ ਹੈ ਉਵੇਂ ਰਹੂਗਾ। ਪਿਓਰ ਜਿਵੇਂ ਬਰਬਰੀ ਦੇ ਟੈਗ, ਸਾਰਾ ਬਰਬਰੀ ਜੋ ਲੇਬਲ ਹੈ ਉਹਦੇ ਹੀ ਆਊਗਾ। ਬਾਕੀ ਆਪਣੇ ਕੋਲ ਆਊ ਜੀ ਪੈਂਟਾਂ ਜੀਨ ਦੀਆਂ, ਜਿਵੇਂ ਆ ਚੱਲਦੀਆਂ ਦੇਖੋ, ਡਿਓਰ ਚ ਡਿਜ਼ਾਈਨਿੰਗ ਵਾਲੀ ਪੈਂਟ। ਆਹ ਦੇਖੋ ਪਲੇਨ, ਇਹ ਜੈਂਟਸ ਪੈਂਟਾਂ ਸਾਰੀਆਂ, ਇਹ ਆਰਟੀਕਲ ਸਾਰੇ। ਇਹ ਆ ਜੂਗੀਆਂ ਥੋੜੀ ਕਟਿੰਗ ਚ, ਇਹਨਾਂ ਦੇ ਕਟਿੰਗ ਹੈ ਸਾਰੇ ਆਰਟੀਕਲ ਆਪਣੇ ਕੋਲ। ਕੀ ਹੈ ਕਾਰਬਨ ਬਲੈਕ, ਬਹੁਤ ਪੈਂਟਾਂ ਦੀ ਵੈਰਾਈਟੀ ਆਪਣੇ ਕੋਲ, ਕਲਰ ਦੀ ਗਾਰੰਟੀ ਫੁੱਲ ਹੋਊਗੀ।
ਇਹ ਸਾਰਿਆਂ ਦੀ ਕਲਰ ਦੀ ਗਾਰੰਟੀ ਹੋਏਗੀ ਵੀਰ ਜੀ, ਕੋਈ ਇਹਨਾਂ ਦੀ ਕੰਪਲੇਂਟ ਨਹੀਂ ਆਏਗੀ ਜੀ ਕੱਪੜਿਆਂ ਦੀ।
ਜਿੱਦੇ ਹਾਂ ਉਵੇਂ ਹੀ ਰਹੂਗੀਆਂ,
ਕੋਈ ਫੇਡ ਹੁੰਦਾ ਹੈ ਕਲਰ ਤਾਂ ਵਾਪਸ ਹੋਏਗੀ ਪੈਂਟ।
ਜ਼ਿੰਮੇਵਾਰੀ ਹੋਊਗੀ ਸਾਰੀ ਪੈਂਟ ਦੀ।
ਇਹਨਾਂ ਤੁਹਾਨੂੰ ਸਾਈਜ਼ ਸਾਰੇ ਮਿਲ ਜਾਣਗੇ ਅਵੇਲੇਬਲ, ਸਾਡੇ ਕੋਲ 42 ਸਾਈਜ਼ ਤੱਕ ਪੈਂਟ ਮਿਲੇਗੀ ਜੀ।
28 ਤੋਂ 40, 42 ਤੱਕ ਸਾਰੇ ਸਾਈਜ਼ ਮਿਲੂਗੇ ਆਪਾਂ ਨੂੰ ਪੈਂਟਾਂ ਦੇ ਅਵੇਲੇਬਲ। ਜੀਨ ਚ, ਕਾਟਨ ਚ, ਸਾਡੇ ਕੋਲ ਕਾਟਨ ਦੀਆਂ ਵੀ ਪੈਂਟਾਂ ਹੁੰਦੀਆਂ, ਕਾਟਨ ਚ ਪੈਂਟਾਂ ਹੁੰਦੀਆਂ ਵਧੀਆ ਚ। ਆ ਲਓ, 28 ਤੋਂ ਲੈ ਕੇ 40 ਸਾਈਜ਼ ਤੱਕ ਹੈ। ਆ ਲਓ, ਇਹਦੇ ਵਿੱਚ ਬਹੁਤ ਕਲਰ ਹੈ, 10-12 ਕਲਰ ਹੋਣਗੇ ਇਹਦੇ ਵਿੱਚ ਵੀ ਕਮ ਸੇ ਕਮ ਵੀ।
ਬਾਕੀ ਤੁਹਾਨੂੰ ਪਾਰਟੀ ਵੀਅਰ ਸ਼ਰਟਸ ਵੀ ਮਿਲ ਜਾਣਗੀਆਂ, ਜੈਸੇ ਜਿੱਦਾਂ ਵਾਈਟ ਬਲੈਕ ਆਰਟੀਕਲ ਆਣਗੇ, ਪਾਰਟੀ ਵੀਅਰ ਸ਼ਰਟਸ ਹੈ ਜੀ ਸੈਲਫ ਡਿਜ਼ਾਈਨਿੰਗ ਵਿੱਚ।
ਹਾਂਜੀ ਵੀਰ ਜੀ, ਧੀਮਾਨ ਸਾਹਿਬ, ਕਿੱਦਾਂ ਲੱਗੀ ਵੈਰਾਈਟੀ ਸਾਡੀ ਦੁਕਾਨ ਦੀ?
ਹਾਂਜੀ, ਬਹੁਤ ਵਧੀਆ ਵੈਰਾਈਟੀ ਲੱਗੀ ਹੈ ਜੀ। ਸੋ ਅਸੀਂ ਤੁਹਾਡਾ ਸਾਰਾ ਮਤਲਬ ਕਿ ਦੇਖ ਲਿਆ, ਸੋ ਹੁਣ ਦਰਸ਼ਕ ਵੀ ਦੇਖਣਗੇ ਤੇ ਬਹੁਤ ਵਧੀਆ ਵੈਰਾਈਟੀ ਹੈ, ਹਰ ਤਰ੍ਹਾਂ ਦੀ ਵੈਰਾਈਟੀ ਹੈ, ਮੁੰਡਿਆਂ ਦੀ, ਕੁੜੀਆਂ ਦੀ,
ਹੋਰ ਮਤਲਬ ਕਿ ਆਪਣੇ ਕੋਲ ਕਿਡਸ ਦਾ ਨਹੀਂ ਹੈਗਾ, ਬਾਕੀ ਸਾਰਾ ਅਵੇਲੇਬਲ ਹੈ। ਜੈਂਟਸ ਵੇਅਰ ਹੋ ਗਿਆ, ਸਾਰੀਆਂ ਆਈਟਮਾਂ, ਜੋਗਰ ਵਗੈਰਾ, ਟੀ-ਸ਼ਰਟਾਂ ਵਗੈਰਾ, ਲੋਅਰਾਂ ਵਗੈਰਾ, ਬਾਕੀ ਅਦਰਵਾਈਜ਼ ਸਾਰੀ ਆਈਟਮ ਜੈਂਟਸ ਦੀ ਫੁੱਲ ਵੈਰਾਈਟੀ ਮਿਲੇਗੀ ਤੁਹਾਨੂੰ। ਲੇਡੀਜ਼ ਦੀ ਤੁਹਾਨੂੰ ਪਾਰਟੀ ਵੀਅਰ ਡਰੈਸਾਂ, ਸੂਟ ਵਗੈਰਾ, ਕੁੜਤੀਆਂ ਵਗੈਰਾ, ਟੌਪ ਵਗੈਰਾ, ਬਾਕੀ ਸਕਰਟਾਂ ਵਗੈਰਾ, ਨਿੱਕਰਾਂ ਵਗੈਰਾ, ਗਰਲਿਸ਼ ਜੋ ਵੀ ਸ਼ੋਰਟਸ ਵਗੈਰਾ ਹੁੰਦੇ ਆ, ਸਾਰੀਆਂ ਆਈਟਮਾਂ ਤੁਹਾਨੂੰ ਪੂਰੀਆਂ ਅਵੇਲੇਬਲ ਹੁੰਦੀਆਂ ਸਭ ਹਰ ਟਾਈਮ ਆਪਣੀ ਦੁਕਾਨ ਦੇ ਉੱਪਰ। ਕੋਈ ਇਹੋ ਜਿਹੀ ਗੱਲ ਨਹੀਂ ਹੋਵੇ ਨਾ ਮਿਲੇ ਤੁਹਾਨੂੰ। ਸਾਰੀ ਵੈਰਾਈਟੀ ਵਧੀਆ, ਸਾਫ ਸੁਥਰਾ ਮਾਲ ਹੋਵੇਗਾ, ਚੰਗੇ ਘਰਾਂ ਦਾ ਮਾਲ ਹੋਊਗਾ।
ਜੀ, ਸੋ ਇੱਕ ਵਾਰੀ ਆਪਣਾ ਦੁਕਾਨ ਦਾ ਜੋ ਐਡਰੈਸ ਹੈ ਤੇ ਕੰਟੈਕਟ ਨੰਬਰ ਵੀ ਦੱਸ ਦਿਓ।
ਹਾਂਜੀ ਵੀਰ ਜੀ, ਆਪਣਾ ਦੁਕਾਨ ਦਾ ਨਾਮ ਹੈਗਾ ਜੀ, ਪਹਿਲਾਂ ਤਾਂ ਆਪਣੀ ਦੁਕਾਨ ਦਾ ਨਾਮ ਹੈ ਜੀ ਮਹਾਦੇਵ, ਜੋ ਸਾਡਾ ਸ਼ੁਰੂ ਤੋਂ ਨਾਮ ਰਿਹਾ ਉਰੇ, ਜੋ ਅਸੀਂ ਰੱਖਿਆ ਵਾ ਤਾਂ ਥੋੜ੍ਹਾ ਜਿਹਾ ਹੁਣ ਅਸੀਂ ਚੇਂਜ ਕਰਿਆ ਹੈ। ਹੁਣ ਅਸੀਂ ਦੁਕਾਨ ਦਾ ਨਾਮ ਹੈਗਾ ਪਹਿਨਾਵਾ, ਜੋ ਅਸੀਂ ਨਵਾਂ ਨਾਮ ਰੱਖਿਆ ਹੈ ਹੁਣ ਪਹਿਨਾਵਾ। ਇਹ ਮੇਨ ਬਾਜ਼ਾਰ ਸਬਜ਼ੀ ਮੰਡੀ ਦੇ ਵਿੱਚ, ਕੁਰਾਲੀ ਮੇਨ ਬਾਜ਼ਾਰ ਸਬਜ਼ੀ ਮੰਡੀ ਦੇ ਵਿੱਚ ਆਪਣਾ ਪੈ ਜਾਂਦੀ ਹੈ ਦੁਕਾਨ, ਮਾਤਾ ਰਾਣੀ ਚੌਂਕ ਦੇ ਬਿਲਕੁਲ ਸਾਹਮਣੇ ਆ ਜਾਂਦੀ ਹੈ। ਆਪਣਾ ਕੰਟੈਕਟ ਨੰਬਰ ਹੈਗਾ 98556 61201। ਦੁਕਾਨ ਤੇ ਵਿਜ਼ਿਟ ਕਰੋ, ਜ਼ਰੂਰ ਦਰਸ਼ਨ ਦਿਓ ਆ ਕੇ, ਤੁਹਾਨੂੰ ਸਾਰੀ ਵੈਰਾਈਟੀ ਦਿਖਾਈ ਜਾਊਗੀ ਵਧੀਆ ਤਰੀਕੇ ਨਾਲ। ਸਾਰੇ ਆਪਣੇ ਕੋਲ ਡਿਜ਼ਾਈਨ ਵਗੈਰਾ ਸਾਰੇ ਅਵੇਲੇਬਲ, ਨਵੇਂ ਡਿਜ਼ਾਈਨ ਆਉਂਦੇ ਰਹਿੰਦੇ ਆ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।